ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਜੋ ਆਪਣੀ ਦਾਤਾ ਤੂੰ ਸ਼ਾਨ ਚੱਲ ਰਹੀ ਹੈ ਉਸ ਦਾ ਆਪਾਂ ਸਾਧ ਸੰਗਤ ਜੀ ਦੂਜਾ ਸਟੈਪ ਕਰ ਲਿਆ ਹੈ। ਇੱਕ ਭਾਗ ਆਪਣਾ ਪੂਰਾ ਹੋ ਗਿਆ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਤੋਂ ਅੱਗੇ ਕਿਸ ਤਰ੍ਹਾਂ ਉਸ ਭਾਗ ਨੂੰ ਉੱਪਰਲੇ ਤਾਰ ਸਪਤਕ ਦੇ ਵਿੱਚ ਵਜਾਉਣਾ ਉਹ ਦੱਸਾਂਗੇ ਅਤੇ ਉਸ ਤੋਂ ਜਿਹੜਾ ਅਗਲਾ ਸਟੈਪ ਆ ਉਹ ਆਪਾਂ ਕਰਾਂਗੇ। ਆਓ ਆਪਾਂ ਥੋੜ੍ਹਾ ਜਿਹਾ ਪਿਛਲਾ ਕੰਮ ਪਹਿਲਾਂ ਰਿਪੀਟ ਕਰਨਾ, ਇੱਕ ਵਾਰੀ ਪਹਿਲਾਂ ਜਿਹੜਾ ਕੁਛ ਆਪਾਂ ਸਿੱਖਿਆ ਉਹ ਵਜਾ ਲਈਏ, ਉਸ ਤੋਂ ਅੱਗੇ ਫਿਰ ਚੱਲਾਂਗੇ। ਇੱਥੋਂ ਤੱਕ ਆਪਾਂ ਸਾਧ ਸੰਗਤ ਜੀ ਕਰ ਚੁੱਕੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਦੋ ਵਾਰੀ ਪਹਿਲਾ, ਦੋ ਵਾਰੀ ਦੂਜਾ, ਦੋ ਵਾਰੀ ਫਿਰ ਪਹਿਲਾ, ਇਹਨੂੰ ਸਾਰੇ ਨੂੰ ਆਪਾਂ ਕਹਾਂਗੇ ਇੱਕ ਭਾਗ। ਇਸੇ ਇੱਕ ਭਾਗ ਨੂੰ ਉੱਪਰਲੇ ਤਾਰ ਸਪਤਕ ਤੇ ਕਰਨਾ, ਠੀਕ ਆ ਜੀ। ਤਾਰ ਸਪਤਕ ਉੱਪਰਲੀਆਂ ਸੁਰਾਂ, ਜਿਸ ਤਰ੍ਹਾਂ ਸੇਮ ਇੱਥੇ ਕੀਤਾ ਸੀ ਉਸੇ ਤਰ੍ਹਾਂ ਸੇਮ ਇਹਨਾਂ ਸੁਰਾਂ ਤੇ, ਜਿਸ ਤਰ੍ਹਾਂ ਦੋ ਦੋ ਵਾਰੀ ਆਪਾਂ ਕੀਤਾ। ਇਹ ਮੈਂ ਪੂਰਾ ਨਹੀਂ ਕਰੂੰਗਾ, ਤੁਹਾਨੂੰ ਪਤਾ ਹੀ ਹੈ ਵੀ ਇਸ ਤਰ੍ਹਾਂ ਸੇਮ ਕਰਨਾ। ਦੋ ਵਾਰੀ ਪਹਿਲਾ ਸਟੈਪ, ਦੋ ਵਾਰੀ ਦੂਜਾ ਸਟੈਪ, ਦੋ ਵਾਰੀ ਫਿਰ ਪਹਿਲਾ ਸਟੈਪ, ਜਿਵੇਂ ਆਪਾਂ ਇੱਥੇ ਕੀਤਾ ਸੀ ਉਵੇਂ ਹੀ ਇੱਥੇ ਕਰਨਾ, ਠੀਕ ਆ ਜੀ। ਪਹਿਲਾ ਭਾਗ ਇੱਥੇ ਔਰ ਪਹਿਲਾ ਹੀ ਭਾਗ ਇੱਥੇ। ਜਦੋਂ ਪੂਰਾ ਵਜਾ ਲਿਆ ਸਾਧ ਸੰਗਤ ਜੀ, ਫਿਰ ਆਪਾਂ ਵਾਪਸ ਆਉਣਾ। ਵਾਪਸੀ ਬਿਲਕੁਲ ਸੇਮ ਕਰਨੀ ਹੈ ਜੀ, ਜਿਸ ਤਰ੍ਹਾਂ ਆਪਾਂ ਪਹਿਲਾਂ ਵਾਲੀ ਸ਼ਾਨ ਦੇ ਵਿੱਚ ਕੀਤੀ ਸੀ, ਆਸਾਂ ਲੱਗ ਜੀਵਾਂ ਪਿਆਰਿਆ। ਤਿੰਨਾਂ ਸ਼ਾਨਾਂ ਦੀ ਵਾਪਸੀ ਸਾਧ ਸੰਗਤ ਜੀ ਬਿਲਕੁਲ ਸੇਮ ਆ, ਇਸ ਕਰਕੇ ਮੈਂ ਇਹਨੂੰ ਬਹੁਤਾ ਵਿਸਥਾਰ ਦੇ ਨਾਲ ਨਹੀਂ ਦੱਸਣਾ। ਤੇ ਜੇ ਤੁਸੀਂ ਸਿੱਖਣੀ ਆ ਤਾਂ ਆਸਾਂ ਲੱਗ ਜੀਵਾਂ ਪਿਆਰਿਆ ਜਿਹੜੀ ਸ਼ਾਨ ਪਹਿਲਾਂ ਦੱਸੀ ਹੋਈ ਆ ਸਾਧ ਸੰਗਤ ਜੀ, ਉਹਦੀ ਜਿਹੜੀ ਵਾਪਸੀ ਆ, ਵੀਡੀਓ ਦੇ ਉੱਪਰ ਲਿਖਿਆ ਹੋਇਆ ਵਾਪਸੀ, ਉਹ ਤੁਸੀਂ ਦੇਖ ਕੇ ਚੰਗੀ ਤਰ੍ਹਾਂ ਸਿੱਖ ਸਕਦੇ ਹੋ। ਮੈਂ ਸਿਰਫ ਟੂਕ ਮਾਤਰ ਆਪ ਜੀ ਨੂੰ ਇਹ ਵਾਪਸ ਆਉਣਾ ਦੱਸੂੰਗਾ ਵੀ ਦੋ ਵਾਰੀ ਵਾਪਸ ਆਉਣਾ ਆਪਾਂ।
ਠੀਕ ਆ ਜੀ, ਦੋ ਵਾਰੀ ਆਪਾਂ ਵਾਪਸ ਆ ਗਏ ਹਾਂ। ਇਸ ਤੋਂ ਬਾਅਦ ਆਪਾਂ ਦਾਤਾ ਤੂੰ ਸ਼ਾਨ ਦਾ ਜਿੱਥੋਂ ਤਲਵਾੜਾ ਸ਼ੁਰੂ ਹੁੰਦਾ ਸਾਧ ਸੰਗਤ ਜੀ, ਉਹ ਸਟੈਪ ਇੱਥੋਂ ਸ਼ੁਰੂ ਹੋ ਜਾਣੇ ਨੇ। ਇੱਥੇ ਅੰਗੂਠਾ ਰੱਖਣਾ ਔਰ ਇਸ ਤੋਂ ਬਾਅਦ ਜਿਹੜਾ ਤਲਵਾੜਾ ਇੱਥੋਂ ਸ਼ੁਰੂ ਹੋ ਜਾਣਾ। ਹੁਣ ਮੈਂ ਤੁਹਾਨੂੰ ਜਿਹੜਾ ਸਟੈਪ ਆ ਪਹਿਲਾਂ ਇਹਦੀ ਚਾਲ ਮੁਤਾਬਕ ਵਜਾ ਕੇ ਦਿਖਾਉਣਾ, ਉਸ ਤੋਂ ਬਾਅਦ ਫਿਰ ਆਪਾਂ ਉਹਨੂੰ ਹੌਲੀ ਕਰਕੇ ਸਿੱਖਾਂਗੇ। ਇਹ ਸਟੈਪ ਆ ਸਾਧ ਸੰਗਤ ਜੀ, ਇਹਦੇ ਬੋਲ ਕੀ ਨੇ? ਦਾਤਾ ਤੂੰ, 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 ਦਾਤਾ ਤੂੰ। ਠੀਕ ਆ ਜੀ, ਹੁਣ ਇਹਨੂੰ ਬਿਲਕੁਲ ਹੌਲੀ ਕਰਕੇ ਆਪਾਂ ਸਿੱਖਣਾ। ਦੇਖੋ, ਦਾਤਾ ਤੂੰ, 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 ਦਾਤਾ ਤੂੰ। ਠੀਕ ਹੈ ਜੀ, ਬੜੇ ਹੀ ਧਿਆਨ ਦੇ ਨਾਲ ਤੁਸੀਂ ਇਹ ਸਟੈਪ ਨੋਟ ਕਰਨੇ ਨੇ ਸਾਧ ਸੰਗਤ। ਕੱਲੀ ਕੱਲੀ ਸੁਰ ਉੱਤੇ ਕੱਲਾ ਕੱਲਾ ਅੱਖਰ ਚਿਣ ਕੇ ਰੱਖਿਆ ਹੋਇਆ, ਧਿਆਨ ਦੇ ਨਾਲ ਸਮਝੋਗੇ, ਬੜਾ ਸੌਖਾ ਸਾਧ ਸੰਗਤ ਜੀ ਆਪ ਜੀ ਨੂੰ ਇਹ ਆ ਜਾਵੇਗਾ। ਇੱਕ ਵਾਰੀ ਫੇਰ ਮੈਂ ਅੱਖਰਾਂ ਦੇ ਮੁਤਾਬਕ ਬੋਲ ਕੇ ਤੁਹਾਨੂੰ ਇਹ ਦੱਸਦਾ। ਇੱਥੇ ਅੰਗੂਠਾ ਰੱਖਣਾ ਪਰ ਇਹਨੂੰ ਖਾਲੀ ਕੱਢਣਾ। ਦਾਤਾ ਸ਼ੁਰੂ ਇੱਥੋਂ ਹੋਣਾ, ਦੱਦਾ, ਦਾਤਾ, ਇਹਨੂੰ ਵੈਸੇ ਪਹਿਲਾਂ ਖਾਲੀ, ਫਿਰ ਦੱਦਾ ਇੱਥੋਂ ਬੋਲਣਾ ਸ਼ੁਰੂ ਕਰਨਾ। ਦਾਤਾ ਤੂੰ, ਦਾਤਾ ਤੂੰ, ਦਾਤਾ ਤੂੰ, ਦਾਤਾ ਤੂੰ। ਫਿਰ ਚੀਚੀ ਨਾਲ ਅੰਗੂਠਾ, ਦਾਤਾ ਤੂੰ, ਦਾਤਾ ਤੂੰ, ਦਾਤਾ ਤੂੰ, ਦਾਤਾ ਤੂੰ। ਇਸ ਤਰ੍ਹਾਂ ਇਹ ਜਿਹੜਾ ਸਟੈਪ ਆ ਸਾਧ ਸੰਗਤ ਜੀ, ਇਹਨੂੰ ਆਪਾਂ ਵਜਾਉਣਾ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਸਿਰਫ ਮੈਂ ਇੰਨਾ ਹੀ ਦੱਸਣਾ, ਤੁਸੀਂ ਪਹਿਲਾਂ ਇਹਨੂੰ ਬੜੇ ਧਿਆਨ ਦੇ ਨਾਲ ਸਮਝ ਲਓ, ਫਿਰ ਆਪਾਂ ਇਹਨੂੰ ਜਿਸ ਤਰ੍ਹਾਂ ਚਾਲ ਮੁਤਾਬਕ ਵੱਜਦਾ ਤੇਜ਼ ਵਜਾ ਸਕਾਂਗੇ। ਚਾਲ ਇਹਦੀ ਇੱਦਾਂ ਹੈਗੀ ਆ।
ਇਸ ਸਟੈਪ ਨੂੰ ਵੀ ਸਾਧ ਸੰਗਤ ਜੀ ਦੋ ਵਾਰੀ ਕਰਨਾ। ਜਿਹੜਾ ਇਸ ਤੋਂ ਅਗਲਾ ਸਟੈਪ ਆ ਉਹ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ, ਔਰ ਇਹਨੂੰ ਤੁਸੀਂ ਬੜੇ ਧਿਆਨ ਦੇ ਨਾਲ ਸਾਧ ਸੰਗਤ ਸਮਝਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।